ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
Charanjit Bhullar ਲਿਖਦਾ ਹੈ ਕਿ ਲੋਕ ਸਭਾ ਚੋਣਾਂ ਮੌਕੇ ਹੁਣ ਬਰਫੀ ਗੁੜ ਮਹਿਕਾਂ ਵੰਡਣ ਲੱਗਾ। ਪੰਜਾਬ 'ਚ ਚੋਣਾਂ ਤੋਂ ਪਹਿਲਾਂ ਹੁਣ ਬਰਫੀ ਗੁੜ ਦੇ ਭਾਅ ਵੱਧ ਗਏ। ਰੂੜੀ ਮਾਰਕਾ ਸ਼ਰਾਬ ਇਸੇ ਗੁੜ ਤੋਂ ਤਿਆਰ ਹੁੰਦੀ ਹੈ। ਉੱਤਰ ਪ੍ਰਦੇਸ਼ ਦੀ ਕਿਰਤਪੁਰ ਮੰਡੀ ਇਸੇ ਬਰਫੀ ਗੁੜ ਲਈ ਮਸ਼ਹੂਰ ਹੈ, ਜਿਸ ਦੀ ਸਪਲਾਈ ਵੱਡੀ ਮਾਤਰਾ 'ਚ ਪੰਜਾਬ 'ਚ ਆਉਂਦੀ ਹੈ। ਕਿਰਤਪੁਰ ਦੀ ਬਰਫੀ ਦੀ ਲਾਗਤ ਪਿਛਲੇ ਦਿਨਾਂ ਤੋਂ ਉੱਪਰ ਨੂੰ ਚੜ੍ਹਨ ਲੱਗੀ ਹੈ। ਕੌਮਾਂਤਰੀ ਸਰਹੱਦ ਤੇ ਪੈਂਦੇ ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਪਿੰਡਾਂ ਤੋਂ ਇਲਾਵਾ ਸਤਲੁਜ ਦਰਿਆ ਦੇ ਕੰਢੇ ਵਾਲੇ ਜ਼ਿਲ੍ਹਾ ਮੋਗਾ ਦੇ ਪਿੰਡਾਂ ਵਿੱਚ ਹੁਣ ਬਰਫੀ ਗੁੜ ਦੀ ਸੁਗੰਧ ਫੈਲੀ ਹੋਈ ਏ। ਇਵੇਂ ਹੀ ਘੱਗਰ ਦੇ ਨਾਲ ਲੱਗਦੇ ਮਾਨਸਾ ਤੇ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ 'ਚ ਵੀ ਬਰਫੀ ਗੁੜ ਕਾਫੀ ਵਿਕ ਰਿਹਾ ਹੈ। ਬਠਿੰਡਾ ਦੇ ਥੋਕ ਵਪਾਰੀ ਬਨਾਰਸੀ ਦਾਸ ਖੰਡ ਵਾਲੇ ਫਰਮ ਦੇ ਮਾਲਕ ਚੰਦਰ ਸ਼ੇਖਰ ਮਿੱਤਲ ਦਾ ਕਹਿਣਾ ਹੈ ਕਿ ਬਰਫੀ ਗੁੜ ਦੇ ਭਾਅ ਪਿਛਲੇ 2 ਹਫ਼ਤਿਆਂ ਤੋਂ ਅਸਮਾਨੀ ਚੜ੍ਹਦੇ ਜਾ ਰਹੇ ਹੈ। ਬਰਫੀ ਗੁੜ ਜੋ ਪਹਿਲਾਂ ਪਰਚੂਨ ਰੁਪਏ 30 ਰੁਪਏ ਕਿਲੋ ਮਿਲਦਾ ਸੀ, ਹੁਣ 33 ਰੁਪਏ ਪ੍ਰਤੀ ਕਿਲੋ ਹੋ ਗਿਆ, ਫਿਰ ਹੁਣ 35 ਤੇ 38 ਦੱਸਿਆ ਜਾ ਰਿਹਾ ਹੈ। ਆਮ ਤੌਰ ਤੇ ਲੋਕ ਇਸ ਗੁੜ ਨੂੰ ਦੇਸੀ ਦਾਰੂ ਬਣਾਉਣ ਲਈ ਵਰਤਦੇ ਨੇ। ਸੂਤਰ ਦੱਸਦੇ ਹੈ ਕਿ ਮਾਲਵੇ ਦੇ ਇਲਾਕੇ ਵਿੱਚ ਬਰਫੀ ਗੁੜ ਲੋਕਾਂ ਨੇ ਕਾਫੀ ਮਾਤਰਾ 'ਚ ਇਕੱਠਾ ਕਰਕੇ ਰੱਖ ਲਿਆ। ਸਭ ਤੋਂ ਵੱਧ ਬਰਫੀ ਗੁੜ ਦੀ ਲਾਗਤ ਬੀੜ ਦੇ ਪਿੰਡਾਂ 'ਚ ਹੈ, ਯਾਨੀ ਜੰਗਲਾਂ ਵਾਲੇ ਪਿੰਡਾਂ 'ਚ। ਮਾਨਸਾ ਦੇ ਸਰਦੂਲਗੜ੍ਹ ਦੇ ਝੁਨੀਰ ਤੇ ਇਲਾਕੇ ਦਰਜਨਾਂ ਪਿੰਡਾਂ ਵਿੱਚ ਬਰਫੀ ਗੁੜ ਕਾਫੀ ਮਕਬੂਲ ਹੋ ਗਿਆ। ਇਹਨਾਂ ਪਿੰਡਾਂ 'ਚ ਕਾਂਗਰਸ ਨਾਲ ਜੁੜੇ ਬਹੁਤੇ ਲੋਕਾਂ ਨੇ ਗੁੜ ਭੰਡਾਰ ਕਰ ਰੱਖਿਆ ਹੈ। ਇੱਕ ਦੁਕਾਨਦਾਰ ਕਹਿੰਦਾ ਹੈ ਕਿ ਰੂਟੀਨ ਵਿੱਚ ਬਰਫੀ ਗੁੜ ਦੀ ਕਾਫੀ ਲਾਗਤ ਹੈ ਔਰ ਖਨੌਰੀ ਤੇ ਮੂਨਕ ਦੇ ਪਿੰਡਾਂ ਵਿੱਚ ਵੀ ਰੂੜੀ ਮਾਰਕਾ ਕਾਫੀ ਤਿਆਰ ਹੁੰਦੀ ਹੈ। ਵੇਰਵਿਆਂ ਅਨੁਸਾਰ ਬਾਦਲਾਂ ਦੇ ਇਲਾਕੇ ਗਿੱਦੜਬਾਹਾ ਤੇ ਮਲੋਟ ਮੰਡੀ ਵਿੱਚ ਵੀ ਬਰਫੀ ਗੁੜ ਦੀ ਕਾਫੀ ਵਿਕਰੀ ਹੋ ਰਹੀ ਹੈ। ਔਰ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ, ਫਾਜ਼ਿਲਕਾ ਪੁਲਿਸ ਨੇ 1 ਅਪ੍ਰੈਲ ਮਗਰੋਂ ਕਰੀਬ 17 ਪੁਲਿਸ ਕੇਸ ਇਕੱਲੀ ਰੂੜੀ ਮਾਰਕਾ ਦੇ ਦਰਜ ਕੀਤੇ ਹੈ। ਆਬਕਾਰੀ ਮਹਿਕਮੇ ਵੱਲੋਂ ਜਲਾਲਾਬਾਦ ਵਿੱਚ ਵੀ ਛਾਪੇਮਾਰੀ ਕੀਤੀ ਗਈ ਤੇ ਉਹਨਾਂ ਦੇ ਕਈ ਪਿੰਡਾਂ ਦੇ ਵਿੱਚ ਰੂੜੀ ਮਾਰਕਾ ਜਿਹੜੀ ਹੈ ਫੜੀ ਗਈ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।